ਇਸ ਪ੍ਰੋਗਰਾਮ ਨੂੰ ਲਾਈਵ ਦਿਖਾ ਰਹੇ ਹੈ ਸਟਾਰ ਫਤਿਹ ਲਾਈਵ ਟੀਵੀ, ਉਹਨਾਂ ਦਾ ਵੀ ਸਪੈਸ਼ਲੀ ਤੌਰ ਤੇ ਧੰਨਵਾਦ ਕਰਦੇ ਆ।
ਐਂਟਰੀ ਵੀ ਲਾਭ ਹੀਰੇ ਦਿਖਾਉਣਾ ਤੁਹਾਨੂੰ। ਇਧਰਲੇ ਪਾਸੇ ਹਜੇ ਵੀ ਚੜਾਈ ਪੂਰੀ ਆ ਤੇਰੇ ਯਾਰ ਦੀ। ਦੇਖ ਲੈ, ਪੂਰਾ ਕਾਲਾ ਰੱਖਦਾ। ਇਧਰਲੇ ਪਾਸੋਂ ਬੰਦੇ ਦੇਖੋ ਕਿਹੋ ਜਿਹਾ ਖਤਰਨਾਕ ਰੱਖਿਆ ਨਾਲ ਤੇਰੇ ਯਾਰ ਨੇ।
ਔਰ ਜਿੰਨੇ ਵੀ ਲਾਈਵ ਪ੍ਰੋਗਰਾਮ ਦਿਖਾ ਰਹੇ ਨੇ, ਜਿੰਨੇ ਵੀ ਚੈਨਲਾਂ ਤੋਂ ਸਾਡੇ ਵੀਰ ਪਹੁੰਚੇ ਹੈ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ, ਬੱਲੇ ਬੱਲੇ ਬੱਲੇ।
ਪੰਜਾਬ ਪੁਲਿਸ ਦੇ ਜਿਹੜੇ ਆਫੀਸਰ ਸਾਹਿਬਾਨ ਨੌਜਵਾਨ ਡਿਊਟੀ ਤੇ ਤਾਇਨਾਤ ਹੈ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ।
ਹੁਣ ਉਤਰਨਾ ਇੱਥੋਂ।
ਕੋਈ ਪੱਤਰਕਾਰ ਵੀਰ ਪਹੁੰਚੇ, ਉਹਨਾਂ ਦਾ ਵੀ ਸਵਾਗਤ ਹੈ।
ਇਧਰਲੇ ਪਾਸੇ ਖੇਡ ਮੈਦਾਨ ਪੂਰਾ ਭਰਿਆ,
ਇੱਕ ਪੰਜਾਬੀ ਲਾਈਵ ਟੀਵੀ, ਉਹਨਾਂ ਦਾ ਵੀ ਸਪੈਸ਼ਲੀ thanks ਕਰਦੇ ਪੰਜਾਬੀ ਲਾਈਵ ਟੀਵੀ।
ਹਜੇ ਨਹੀਂ ਉਤਰਿਆ ਓਏ ਇਹ।
ਲਾਈਕ ਮਾਰੋ ਖੁੱਲ ਕੇ ਜ਼ੋਰਦਾਰ ਤਾੜੀ ਔਰ ਸਟੇਜ ਤੇ ਸੱਦਾ ਦਈਏ ਉੱਚੀਆਂ ਸੁਰਾਂ ਦੇ ਮਾਲਕ ਨੂੰ ਔਰ ਅੱਜ ਦੀ ਸਟੇਜ ਦੇ ਮਹਿਬੂਬ ਫਨਕਾਰ ਨੂੰ, ਜਿਨ੍ਹਾਂ ਨੂੰ ਤੁਸੀਂ ਬਹੁਤ ਪਿਆਰ, ਬਹੁਤ ਸਤਿਕਾਰ, ਬੜੀ ਮੁਹੱਬਤ ਦਿੱਤੀ ਹੈ। ਸੋ ਤੁਹਾਡੀ ਨਜ਼ਰ ਮਿਸਟਰ ਲਾਭ ਹੀਰਾ।